ਲੁਧਿਆਣਾ ਰੇਲਵੇ ਸਟੇਸ਼ਨ ਤੋਂ 30 ਜੂਨ ਰਾਤ ਵੇਲੇ ਇੱਕ ਬੱਚੀ ਦੇ ਲਾਪਤਾ ਹੋਣ ਤੋਂ ਬਾਅਦ 15 ਦਿਨ ਬੀਤ ਗਏ ਹਨ, ਪਰ ਉਸ ਦਾ ਹਾਲੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ, ਜਿਸ ਨੂੰ ਲੈ ਕੇ ਹੁਣ ਪੁਲਿਸ ਨੇ ਆਪਣੇ ਨਿੱਜੀ ਖਾਤੇ ਤੋਂ 1 ਲੱਖ ਰੁਪਏ ਬੱਚੇ ਬਾਰੇ ਕੋਈ ਵੀ ਜਾਣਕਾਰੀ ਦੇਣ ਵਾਲੇ ਨੂੰ ਇਨਾਮ ਦੇ ਰੂਪ ਦੇ ਵਿੱਚ ਦੇਣ ਦਾ ਐਲਾਨ ਕੀਤਾ ਹੈ। ਇਸ ਬੱਚੀ ਦੀ ਸੀਸੀਟੀਵੀ ਫੁਟੇਜ ਵੀ ਹੁਣ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਮਹਿਲਾ ਬੱਚੇ ਨੂੰ ਲਿਜਾ ਰਹੀ ਹੈ। ਹਾਲਾਂਕਿ ਰੇਲਵੇ ਸਟੇਸ਼ਨ ਦੇ ਕੈਮਰੇ ਖਰਾਬ ਹੋਣ ਕਰਕੇ ਮੁਲਜ਼ਮ ਦਾ ਪਤਾ ਨਹੀਂ ਲੱਗ ਸਕਿਆ, ਪਰ ਇੱਕ ਵੀਡੀਓ ਹੁਣ ਜ਼ਰੂਰ ਸਾਹਮਣੇ ਆਈ ਹੈ, ਜਿਸ ਦੇ ਆਧਾਰ ਉੱਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜੀਆਰਪੀ ਐਂਡ ਆਰਪੀਐਫ ਵੱਲੋਂ ਇਸ ਸੰਬੰਧੀ ਤਫਤੀਸ਼ ਕੀਤੀ ਜਾ ਰਹੀ ਹੈ, ਜਿੱਥੇ ਪਰਿਵਾਰ ਨੇ ਕਿਹਾ ਹੈ ਕਿ ਉਹ ਹਾਲੇ ਤੱਕ ਪਰੇਸ਼ਾਨ ਹਨ ਕਿ ਉਹਨਾਂ ਦੀ ਬੱਚੀ ਨੂੰ ਕੌਣ ਅਤੇ ਕਿਉਂ ਚੁੱਕ ਕੇ ਲੈ ਗਿਆ। ਉਸ ਦੇ ਪਿਤਾ ਨੇ ਅਪੀਲ ਕੀਤੀ ਹੈ ਕਿ ਉਸ ਦੀ ਬੇਟੀ ਨੂੰ ਲੱਭਿਆ ਜਾਵੇ, ਜਦੋਂ ਕਿ ਪੁਲਿਸ ਨੇ ਕਿਹਾ ਹੈ ਕਿ ਜੀਆਰਪੀ ਲਗਾਤਾਰ ਇਸ ਮਾਮਲੇ ਦੇ ਵਿੱਚ ਕੰਮ ਕਰ ਰਹੀ ਹੈ।
से आए थे?
मैं वैष्णो देवी से मत्था टेक के आया था और रात को 2 बजे के 5-10 मिनट हो रहा था, तो मैं डर के मारे नहीं गया था
जी। जी।
हम्म हम्म
कमरे। वहाँ छीना छानी ज़्यादा हो जाती है, इसके तरह से नहीं गया था।
हम्म
तो हमारी लड़की चोरी हो गई 30 तारीख को।
हम्म
उसके बाद जो एक वीडियो मिला था, वो मेरी लड़की का वीडियो।
नहीं, अभी 15 दिन हो गए आपको, अभी बच्ची नहीं मिली है।
15 दिन हो गए, हमारी बच्ची नहीं मिले।
हम्म
SHO साहब का कहना है, सतीश सर का, कि अभी हम पूरी कोशिश कर रहे हैं कि हमारे हाथ कोई ग्लू नहीं आया।
जी। एक वीडियो सामने आई है, वो क्या वीडियो उसमें?
वो वीडियो पहले तो शक के आधार पे हम लोग कह रहे थे कि हमारी बच्ची है।
सीसीटीवी वीडियो जो आई। हम्म
15 दिन पहले जब वो वहाँ पे देखा गया तो शक के आधार पर थे कि हमारी बच्ची है। अब वो बच्ची हमारी नहीं है।
नहीं है। आपको कैसे पता चला? वीडियो क्लियर देखा?
वो वीडियो सर वो मोबाइल में दिखाया जा रहा था, उसमें क्लियर नहीं आया।
जी।
बाद में फिर दूसरे साफ करके बनाए दिखाए, उसमें क्लियर पता चला कि वो हमारी बच्ची नहीं है।
मतलब कपड़ों से पहचान कर रहे थे?
हाँ, कपड़ों से पहचान कर रहे थे
वो वीडियो फेक चल रही है।
वो। हाँ, वीडियो फेक चल रही है वो।
तो अभी आप पुलिस के पास आए हो, पुलिस क्या कह रही है?
पुलिस कह रहे हैं हम आपको हर तरफ से सहायता कर रहे हैं हमारी।
जी। तो जब आप स्टेशन पे थे तब आपको पता नहीं चला था कि बच्ची आपके पास नहीं है?
सर, 3:30 बजे तक हम लोग जगे थे।
हम्म
उसकी माता बोल रही 4 बजे हम दूध पिलाए हैं।
हम्म
अब 4 बजे के बाद हमारी लड़की 4 से 5 के बीच में गुम हो गई।
जी।
कितने बच्चे कितने थे?
3 बच्चे वहाँ पे, 5 बच्चे थे।
पांच बच्चे। कितनी फैमिली के मेंबर है?
आपका ही बच्चा गुम हुआ?
मेरा ही बच्चा गुम हुआ।
जी।
हम्म।
तो अभी क्या पुलिस के पास आए हो, कैसी सहायता पुलिस की?
पुलिस की सर सहायता में है हम इनसे SHO साहब से और सतीश साहब से हमारी तो यह अपील है कि हमारी बच्चा जल्द से जल्द ढूंढ के दे दीजिए।
पुलिस सहयोग कर रही है आपका?
कर रही है जी।
जी।
सीसीटीवी कैमरे खंगाले गए?
उसमें सर कोई नहीं आया, क्योंकि जो कैमरा तो जहाँ पे थे वहाँ तो वो तो चल ही नहीं रहा है। तो आगे जब मेन ही नहीं आया जहाँ पे थे तो आगे कहाँ से आएगा।
अब मांग क्या करते हो?
हमारी बच्ची मिल जाए, हम यही मांग कर रहे हैं।
ਬਾਈ ਜੀ, ਕੀ ਨਾਮ ਆ?
ਮੇਰਾ ਵਿੱਕੀ ਕੁਮਾਰ ਜੀ।
ਕਿਹੜਾ ਇਲਾਕਾ ਹੈ ਜੀ?
ਇਹ ਸਾਡਾ ਜਗੀਰਪੁਰ ਕੱਕਾ ਪਿੰਡ ਵਿੱਚ ਜੀ।
ਕੱਕਾ ਪਿੰਡ। ਕੀ ਹੋਇਆ ਕੀ ਹੈ ਜਿਵੇਂ ਹੁਣ ਤੁਸੀਂ?
ਹਾਂਜੀ, ਬਾਲਾ ਜੀ। ਸਰ, ਇਹ ਮੈਂ ਆਪਣਾ 30 ਤਰੀਕ ਨੂੰ, 30 ਤਰੀਕ ਮਾਰਨਿੰਗ ਨੂੰ ਵੈਸ਼ਨੋ ਦੇਵੀ ਤੋਂ ਮੱਥਾ ਟੇਕ ਕੇ ਆ ਰਹੇ ਸੀਗੇ ਤੇ ਇਹ ਸਟੇਸ਼ਨ ਤੇ 3 ਕੁ ਵਜੇ ਇੱਥੇ ਉਤਰੇ ਆ ਤੇ ਰਾਤ ਜ਼ਿਆਦਾ ਹੋਣ ਕਰਕੇ ਇਹ ਸਟੇਸ਼ਨ ਤੇ ਰੁਕ ਗਏ।
ਹੂੰ ਹੂੰ
ਤੇ ਜਦੋਂ ਇਹ ਸਵੇਰੇ ਉੱਠਦੇ, ਇਹਨਾਂ ਦੀ ਅੱਖ ਲੱਗ ਜਾਂਦੀ ਹੈ, ਉੱਠਦੇ ਸਾਰ ਇਹਨਾਂ ਨੂੰ ਪਤਾ ਲੱਗਦਾ ਵੀ ਬੱਚੀ ਇਹਨਾਂ ਦੀ ਗਾਇਬ ਹੈ।
ਹੂੰ
ਤੇ ਉਸੇ ਟਾਈਮ ਇਹ ਪੁਲਿਸ 'ਚ ਆਪਣਾ ਦਰਖਾਸਤ ਦਿਖਾਉਂਦੇ ਆ, ਉਸੇ ਟਾਈਮ ਪੁਲਿਸ ਸ਼ਨਾਖਤ ਕਰਨੀ ਸ਼ੁਰੂ ਕਰ ਦਿੰਦੀ ਹੈ। ਤੇ ਜਦੋਂ ਸ਼ਾਮ ਤੱਕ ਸ਼ਨਾਖਤ ਕਰਕੇ ਪਤਾ ਲੱਗਦਾ ਵੀ ਉਹ ਬੱਚੀ ਦੀ ਇੱਕ ਵੀਡੀਓ ਮਿਲੀ ਆ, ਪਰ ਜ਼ਿਆਦਾਤਰ ਵੀਡੀਓ ਉਹੀ ਚੱਲ ਰਹੀ ਸੀਗੀ ਤੇ ਬਾਕੀ ਜਿੱਥੋਂ ਬੱਚੀ ਗਾਇਬ ਹੋਈ ਉਸ CCTV ਦੀ ਕੋਈ ਵੀਡੀਓ ਨਹੀਂ ਮਿਲੀ ਸੀਗੀ ਤੇ ਅੱਜ ਤੱਕ ਉਹੀ ਵੀਡੀਓ ਚੱਲ ਰਹੀ ਸੀਗੀ।
ਹੂੰ ਹੂੰ
ਤੇ ਜਦੋਂ ਹੁਣ ਵੈਰੀਫਾਈ ਅਸੀਂ ਕੀਤਾ, SHO ਸਾਹਿਬ ਨੇ ਸਾਨੂੰ ਦੱਸਿਆ ਵੀ ਵੈਰੀਫਾਈ ਕਰਕੇ ਪੂਰੀ, ਕਿਉਂ ਉਹ ਵੀਡੀਓ ਆਈ ਸੀ ਫੋਨ ਤੇ, ਕਿਉਂ ਜਿਹੜੇ ਸਟੇਸ਼ਨ ਦੇ ਕੈਮਰੇ ਖਰਾਬ ਹੋਣ ਕਰਕੇ ਸਾਈਕਲ ਸਟੈਂਡ ਦਾ ਖਾਲੀ ਕੈਮਰਾ ਚੱਲ ਰਿਹਾ ਸੀ, ਉਹ ਵੀਡੀਓ ਆਪਣਾ ਮੋਬਾਈਲ ਤੇ ਚੈੱਕ ਕਰ ਰਹੇ ਸੀ ਅਸੀਂ।
ਹੂੰ ਜੀ।
ਲੇਕਿਨ ਹੁਣ ਜਦੋਂ ਸਾਨੂੰ ਕਲੀਅਰ ਹੋ ਗਿਆ ਵੀ ਉਹ ਵੀਡੀਓ ਉਸ ਬੱਚੀ ਦੀ ਨਹੀਂ ਹੈਗੀ, ਕਿਉਂਕਿ ਹੁਣ ਸਾਨੂੰ ਕਲੀਅਰ ਕਰਕੇ ਵੀਡੀਓ ਦਿਖਾਈ ਗਈ ਹੈ, ਤੇ ਇਸ ਲਈ ਅਸੀਂ ਚਾਹੁੰਦੇ ਹਾਂ ਵੀ ਉਹ ਵੀਡੀਓ ਫੇਕ ਹੈਗੀ ਆ ਤੇ ਸਾਨੂੰ ਹਜੇ ਕੋਈ ਇਹਦਾ ਪਤਾ ਨਹੀਂ ਲੱਗਿਆ ਹੈਗਾ ਬੱਚੀ ਕਿਹਨੇ ਚੱਕੀ ਹੋਈ ਹੈ, ਕਿਹਨੇ ਨਹੀਂ ਚੱਕੀ।
ਹੂੰ ਹੂੰ ਹੂੰ
ਬਾਕੀ ਅਸੀਂ ਪੁਲਿਸ ਕੋ ਆ ਰਹੇ ਹਾਂ, ਪੁਲਿਸ ਸਾਨੂੰ ਆਸ਼ਵਾਸਨ ਦਵਾ ਰਹੀ ਆ ਵੀ ਅਸੀਂ ਤੁਹਾਡੇ ਨਾਲ ਹਰ ਟਾਈਮ।
ਹੂੰ।
ਬਾਕੀ ਸਾਡੀ ਸਤੀਸ਼ ਜੀ, ਬਾਕੀ SHO ਸਾਹਿਬ ਪੂਰੀ ਹੈਲਪ ਕਰ ਰਹੇ।
ਪਰ ਕਿਹਾ ਜਾ ਸਕਦਾ ਪੁਲਿਸ ਦੇ ਹਾਲੇ ਤੱਕ ਹੱਥ ਖਾਲੀ ਨੇ ਹਾਲੇ ਤੱਕ ਪੁਲਿਸ ਦੇ?
ਹਾਂਜੀ, ਪੁਲਿਸ ਜੀ ਦੇਖੋ ਆਪਣੇ ਦਿਨ ਪਰ ਰਾਤ ਲੱਗੀ ਹੋਈ ਆ, ਸਾਡੇ ਇੱਕ ਫੋਨ ਤੇ ਸਾਡਾ ਸਾਰਾ ਕੰਮ ਕਰਾ ਰਹੀ ਹੈ। ਦੇਖੋ ਵੀ ਪੂਰੀ ਆਪਣੇ ਵੱਲੋਂ ਤਹਿ ਦਿਲੋਂ ਲੱਗੀ ਹੋਈ ਹੈ ਪੁਲਿਸ। ਬਾਕੀ ਛਾਣਬੀਨ ਕਰ ਰਹੇ ਹਾਂ ਅਸੀਂ, ਆਪਣੇ ਤੌਰ ਤੇ ਵੀ ਕਰ ਰਹੇ ਹਾਂ, ਪਰ ਹਜੇ ਤੱਕ ਸਾਨੂੰ ਕੋਈ ਕਲੂ ਉਹਦਾ ਮਿਲਿਆ ਨਹੀਂ ਹੈ ਬੱਚੀ ਦਾ।
ਸਰ, ਕਿਹੜੀ ਜਗ੍ਹਾ?
ਸਰ, ਕੀ ਮਾਮਲਾ ਹੈ? ਇੱਕ ਬੱਚੀ ਦੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ ਕਿ ਉਹਦਾ ਜਿਹੜੀ ਵੀਡੀਓ ਸਾਹਮਣੇ ਆ ਗਈ ਹੈ ਤਾਂ ਜਲਦ ਪਹਿਚਾਣ ਹੋ ਜਾਊਗੀ ਬੱਚੀ ਦੀ।
ਇੱਦਾਂ ਹੀ ਤੇ 30/6 ਨੂੰ ਇੱਕ ਇਹਦਾ ਮਾਂ ਪਿਓ ਦੇ ਬਿਆਨ ਅਨੁਸਾਰ 4 ਵਜੇ ਇੱਕ ਬੱਚੀ ਅਗਵਾ ਕੀਤੀ ਗਈ ਹੈ, ਉਮਰ 7 ਮਹੀਨਾ, ਖੁਸ਼ੀ ਪਟੇਲ ਹੈ। ਇਹਨਾਂ ਦੇ ਵਾਰਸ ਜਿਹੜੇ ਹੈ, ਇਹ ਕਾਕਾ ਪਿੰਡ ਥਾਣਾ ਮਿਹਰਬਾਨ ਲੁਧਿਆਣਾ ਦੇ ਰਹਿਣ ਵਾਲੇ ਨੇ। ਇਹਦੇ ਸਬੰਧ ਵਿੱਚ ਜਿਹੜੀ ਇਹਨਾਂ ਨੂੰ ਸਾਰੀਆਂ CCTV footage ਦਿਖਾਈਆਂ ਗਈਆਂ, ਪਰ ਕੋਈ ਵੀ ਇਹੋ ਜਿਹਾ ਵਿਅਕਤੀ ਨਹੀਂ ਜਿਹੜਾ ਇਹਨਾਂ ਦੀ ਬੱਚੀ ਕਿਸੇ CCTV ਚੱਕ ਕੇ ਕੋਲ ਲਿਜਾਂਦਾ ਹੋਇਆ ਨਜ਼ਰ ਨਹੀਂ ਆਇਆ। ਅਤੇ ਬਾਕੀ ਸਾਰੇ GRP 'ਚ, ਸਾਰੇ ਪੰਜਾਬ 'ਚ ਚਾਈਲਡ ਲਾਈਨ ਨੂੰ ਅਤੇ ਹੋਰ ਵੀ ਅਦਰ ਸਟੇਟਾਂ 'ਚ ਜਿਹੜੇ ਇਸ਼ਤਿਹਾਰ ਲਾਏ ਗਏ ਆ। ਅਤੇ ਇਹ ਤੋਂ ਇਹ ਅਫਸਰਾਂ ਨੇ 1 ਲੱਖ ਰੁਪਈਆ ਇਨਾਮ ਵੀ ਇਹਦੇ ਸੰਬੰਧ 'ਚ ਆਪਣੇ ਨਿੱਜੀ ਖਾਤੇ 'ਚੋਂ ਦੇਣ ਲਈ ਕਿਹਾ ਵਾ। 1 ਲੱਖ ਰੁਪਈਆ ਕੋਈ ਬੱਚੀ ਨੂੰ ਦੱਸਣ ਵਾਲੇ ਨੂੰ 1 ਲੱਖ ਰੁਪਈਆ ਇਨਾਮ ਮੁਲਾਜ਼ਮ ਦੇਣਗੇ ਆਪਣੇ ਕੋਲ ਤੋਂ
ਜੀ। ਹੂੰ।
ਲੱਗਦਾ ਸਰ ਸਿਕਿਉਰਿਟੀ ਤੇ ਵੀ ਸਵਾਲ ਚੁੱਕੇ ਗਏ ਨੇ, ਕੈਮਰੇ ਬੰਦ ਨੇ ਤਾਂ ਸਿਕਿਉਰਿਟੀ ਤੇ ਸਵਾਲ ਚੁੱਕੇ ਗਏ ਨੇ।
ਜੀ। ਸਰ, ਕੈਮਰੇ ਜਿਹੜੇ ਉਹ ਰੇਲਵੇ ਵਿਭਾਗ ਦਾ ਕੰਮ ਹੈ, ਅਸੀਂ ਤਾਂ ਪੁਲਿਸ ਨੇ ਤਾਂ ਆਪਣੀ ਸਟੇਸ਼ਨ 'ਤੇ ਡਿਊਟੀ ਕਰਨੀ ਹੈ ਅਤੇ ਗੇਟ 'ਤੇ ਬੰਦੇ ਹੋਣੇ ਤਾਂ ਘੁੰਮ ਫਿਰ ਕੇ ਉਹ ਡਿਊਟੀ ਕਰਦੇ ਜੀ।
ਜੀ, ਲੱਗਦਾ ਸਰ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਇਹਦੇ ਕਰਕੇ ਜਿਹੜੇ ਕੈਮਰੇ ਬੰਦ ਸੀ।
ਹਾਂ, ਇੱਕ ਸੱਚੇ ਕਰਕੇ ਬੰਦ ਨੇ ਕੈਮਰੇ ਜੀ।
ਤੇ ਹੁਣ ਸਰ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਕ ਜਿਹੜੀ ਸਰ ਵੀਡੀਓ ਚੱਲ ਰਹੀ ਹੈ, ਵੀਡੀਓ 'ਚ ਕੀ ਹੈ ਜੀ?
ਵੀਡੀਓ ਜਿਹੜੀ ਉਹ ਉਹਨਾਂ ਦੱਸਿਆ ਵੀ ਜਿਹੜੀ ਔਰਤ ਹੈ ਵੀ ਇੱਕ ਬੱਚਾ ਚੁੱਕੀ ਜਾਂਦੀ ਹੈ, ਅਤੇ ਇਹ ਜਿਹੜੀ ਇਹਨਾਂ ਦੇ ਮਾਂ ਪਿਓ ਨੂੰ ਦਿਖਾਈ ਗਈ ਔਰਤ, ਉਹ ਜਿਹੜਾ ਬੱਚਾ ਇਹਨਾਂ ਦਾ ਨਹੀਂ ਹੈ, ਉਹ ਜਾਮਣੀ ਸੂਟ 'ਚ ਇੱਕ ਔਰਤ ਚੱਕੀ ਜਾਂਦੀ ਬੱਚਾ, ਉਹ ਇਹਨਾਂ ਦਾ ਨਹੀਂ ਹੈ।
ਉਹ ਫੇਕ ਹੈ ਜੀ।
ਉਹ ਜਿਹੜੀ ਔਰਤ ਸਟੇਸ਼ਨ 'ਤੇ CCTV footage ਦੇਖੀ ਗਈ, ਉਹ ਔਰਤ ਇਹ ਤੋਂ ਪਹਿਲਾਂ ਹੀ ਉਹ ਪੌੜੀਆਂ ਚੜ੍ਹ ਕੇ ਬੱਚਾ ਉਹ ਕੋਲ ਪਹਿਲਾਂ ਹੀ ਹੈ।
ਜੀ।
ਉਹ ਪਿਛਲੀਆਂ ਵੀ ਉਹਦੀਆਂ 2 ਤੋਂ 5 ਵਜੇ ਤੱਕ ਵੀ ਕਿੱਧਰੋਂ ਆਈ, ਕਿੱਧਰ ਨੂੰ ਗਈ ਹੈ, ਉਹ ਸਟੇਸ਼ਨ ਦੀ ਉਹਦੀ ਵੀਡੀਓ ਲਈ ਗਈ। ਉਹ ਸਟੇਸ਼ਨ ਉੱਥੋਂ ਨਹੀਂ ਬੱਚਾ,
ਨਹੀਂ, ਉਹ ਵੀਡੀਓ ਹੈ ਜਾਂ ਨਹੀਂ ਹੈ?
ਉਹ ਵੀਡੀਓ
ਠੀਕ।
ਸ਼ੱਕ ਦੇ ਆਧਾਰ ਤੇ,
ਜਿਹੜੀ ਉਹ ਫਿਰ ਵੀਡੀਓ ਦਾ ਉਹ ਵੀਡੀਓ ਉਹ ਨਹੀਂ ਹੈ, ਉਹ ਇਹਨਾਂ ਦੇ ਮਾਂ ਪਿਓ ਤੋਂ ਲਿਖਾ ਕੇ ਲਿਆ ਹੋਇਆ ਵੀ ਉਹ ਜਿਹੜੀ ਔਰਤ ਬੱਚਾ ਚੁੱਕੀ ਜਾਂਦੀ, ਉਹ ਬੱਚਾ ਸਾਡਾ ਨਹੀਂ ਹੈ।
ਤੇ ਹੁਣ ਕਿੱਦਾਂ?
ਮਤਲਬ ਉਹ ਸ਼ੱਕ ਦੇ ਆਧਾਰ ਤੇ ਵੀਡੀਓ ਸੀਗੀ।
ਉਹ ਸ਼ੱਕ ਦੇ ਆਧਾਰ 'ਤੇ ਹੀ ਵੀ ਹਾਂ ਜਿਹੜੇ ਉਹ ਉਹਨਾਂ ਮੈਂ ਬੱਚਾ ਦਾ ਹੁਲੀਆ ਮਿਲਦਾ ਸੀਗਾ ਜੀ, ਪਰ ਉਹਨੇ ਜੋ ਡੂੰਘਾਈ 'ਚ ਦੇਖਿਆ ਗਿਆ, ਉਹ ਔਰਤ ਕਿੱਥੋਂ ਬੱਚਾ ਲੈ ਕੇ ਆਈ ਹੈ, ਪਿੱਛੋਂ 3 ਪਲੇਟਫਾਰਮ ਤੋਂ ਵੀ ਆਉਂਦੀ ਹੈ, ਪਰ ਉਹ ਇਹਨਾਂ ਨੂੰ ਦਿਖਾਈ ਗਈ ਵੀ ਇਹ ਇਹਨਾਂ ਦਾ ਬੱਚਾ ਉਹ ਨਹੀਂ ਹੈ ਜੀ।
ਕੀ ਲੱਗਦਾ ਅੱਜ 15 ਦਿਨ ਹੋ ਚੱਲੇ ਐ, ਕਿੱਦਾਂ ਦੀ ਜਾਂਚ ਆ?
ਸਰ, ਕਿਸ ਤਰੀਕੇ ਦੀ ਕਾਰਵਾਈ, ਕਿਵੇਂ ਦੀ ਮਤਲਬ ਜਾਂਚ?
ਇਹ ਵੀ ਸਾਰੇ ਸ਼ਹਿਰ ਦੇ CCTV footage ਜਿਹੜੀ ਹੈ ਪੁਲਿਸ ਲਾਈਨ ਉਹ ਚੈੱਕ ਕੀਤੇ ਗਏ ਜੀ, ਉਹਦੇ ਬਾਰੇ ਕੋਈ ਸੁਰਾਗ ਨਹੀਂ ਹਜੇ ਤੱਕ ਬੱਚੇ ਬਾਰੇ ਲੱਗਿਆ ਜੀ। ਔਰ ਸ਼ਹਿਰ ਦੇ ਵੀ ਦੇਖੇ ਸਾਰੇ ਹੀ, ਅਤੇ ਜਿਹੜੇ ਉਸ ਰੂਟ 'ਤੇ CCTV ਦੇਖੇ ਉਹ ਵੀ ਦੇਖੇ ਨਹੀਂ।
ਹੁਣ ਲੱਖ ਰੁਪਏ,
ਹਾਲੇ ਜਾਂਚ ਚੱਲ ਰਹੀ ਜੀ।
ਹੁਣ ਕੋਈ ਨੰਬਰ ਵੀ ਜਾਰੀ ਕੀਤਾ ਗਿਆ ਜੇ ਕਿਸੇ ਨੂੰ ਲੱਭ ਜੇ? ਜਿਵੇਂ ਤੁਸੀਂ ਲੱਖ ਰੁਪਏ ਦਾ ਨਾਮ ਕਿਹਾ, ਕੋਈ ਨੰਬਰ ਵੀ ਜਾਰੀ ਕੀਤਾ?
ਨੰਬਰ ਤਾਂ ਜੀ ਇਹ 4 ਨੰਬਰ ਲਿਖੇ ਹੋਏ, ਮੋਬਾਇਲ ਨੰਬਰ ਲਿਖੇ ਹੋਏ ਆ।
ਬੋਲ ਦੋ ਇੱਕ ਨੰਬਰ।
ਇੱਕ ਤਾਂ ਮੇਰਾ ਹੀ ਹੈ 9463001080 ਹੈ ਜੀ।
ਜੀ।
ਹਾਂਜੀ।
ਲੋਕਾਂ ਨੂੰ ਕੀ ਅਪੀਲ ਆ ਜਿਹੜੇ ਦੇਖ ਰਹੇ ਨੇ?
ਅਸੀਂ ਆਪਣੇ ਸਾਰੇ GRP ਨੇ ਆਪਣੇ WhatsApp status ਲਾਇਆ ਹੋਇਆ ਬਾਈ। ਇਹ ਬੱਚੀ ਨੂੰ ਅਫਸਰਾਂ ਨੇ ਕਿਹਾ ਵੀ ਹਰ ਇੱਕ ਜਿਹੜਾ ਮੁਲਾਜ਼ਮ ਹੈ GRP ਦਾ ਸਾਰੇ ਪੰਜਾਬ 'ਚ ਆਪਣੇ ਮੋਬਾਇਲ 'ਤੇ ਸਟੇਟਸ ਲਗਾਵੇ ਇਹ ਬੱਚੀ ਬਾਰੇ।
ਜਲਦੀ ਲੱਭੋ।
ਹਾਂ ਵੀ ਉਹ ਉਹਨਾਂ ਦੇ ਸੰਬੰਧੀਆਂ ਨੂੰ ਅਤੇ ਵੀ ਪਤਾ ਲੱਗੇ ਵੀ ਬੱਚੀ ਇਹਦਾ ਗੁਆਚੀ ਹੈ, ਕੋਈ ਪਤਾ ਲੱਗ ਸਕੇ ਜੀ। ਸਾਰੇ ਪੰਜਾਬ 'ਚ ਜਿਹੜੇ ਮੁਲਾਜ਼ਮਾਂ ਨੇ, GRP ਮੁਲਾਜ਼ਮਾਂ ਨੇ, ਸਾਰੇ ਪੰਜਾਬ 'ਚ ਰੇਲਵੇ ਪੁਲਿਸ ਮੁਲਾਜ਼ਮਾਂ ਨੇ ਆਪਣੇ ਜਿਹੜਾ ਮੋਬਾਇਲ ਫੋਨ ਦਾ ਸਟੇਟਸ ਬੱਚੀ ਦੇ ਸੰਬੰਧ ਵਿੱਚ ਲਗਾਇਆ ਹੋਇਆ ਜੀ।
ਠੀਕ ਹੈ।